ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸ਼ਹਿਰ ਮਲੇਰਕੋਟਲੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੀਰ ਬਾਬਾ ਹੈਦਰ ਸ਼ੇਖ ਜੀ ਦੇ ਅਸਥਾਨ ਦੇ ਦਰਸ਼ਨ ਕਰਵਾਵਾਂਗੇ। ਸੋ ਵੀਡੀਓ ਚ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ ਦਰਸ਼ਨ ਕਰਵਾਉਂਦੇ ਹਾਂ। ਆਹ ਰਸਤਾ ਜਿਹੜਾ ਦਰਗਾਹ ਨੂੰ ਜਾਂਦਾ ਤੇ ਚੱਲਦੇ ਹਾਂ ਆਪਾਂ ਦਰਸ਼ਨ ਕਰਵਾਉਂਦੇ ਹਾਂ। ਅੱਜ ਵੀਰਵਾਰ ਦਾ ਦਿਨ ਆ। ਵੀਰਵਾਰ ਦੇ ਦਿਨ ਬਹੁਤ ਸੰਗਤਾਂ ਇੱਥੇ ਆਉਂਦੀਆਂ ਨੇ ਤੇ ਇੱਥੇ ਆ ਸਾਰਾ ਅੰਦਰ ਜਿਵੇਂ ਚਾਦਰ ਚੜਾਉਣ ਵਾਸਤੇ ਹੈ ਨਾ, ਇੱਥੇ ਦੁਕਾਨਾਂ ਹੈਗੀਆਂ ਨੇ, ਇੱਥੋਂ ਤੁਸੀਂ ਲੈ ਸਕਦੇ ਹੋ। ਅੱਜ ਵੀਰਵਾਰ ਦੇ ਦਿਨ ਕਰਕੇ ਬਹੁਤ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਤੇ ਜਿਨ੍ਹਾਂ ਦੀਆਂ ਸੁੱਖਾਂ ਬਾਹਰ ਆਉਂਦੀਆਂ ਨੇ ਉਹ ਆਪਦੀ ਸੁੱਖ ਲਾਹੁਣ ਵਾਸਤੇ ਇੱਥੇ ਆਉਂਦੇ ਨੇ। ਜਿਵੇਂ ਕਿਸੇ ਦੀ ਵਿਆਹ ਦੀ ਸੁੱਖ ਹੁੰਦੀ ਆ ਹਨਾ, ਤੇ ਕਿਸੇ ਦੇ ਜਵਾਕ ਹੋਣ ਵਾਲੀ ਸੁੱਖ ਹਨਾ, ਤੇ ਉਹ ਸਾਰੀਆਂ ਸੁੱਖਾਂ ਇੱਥੇ ਵਾਰ ਆਉਂਦੀਆਂ ਨੇ। ਤੇ ਜਿਵੇਂ ਇੱਥੇ ਬਹੁਤ ਸਾਰੀਆਂ ਐਵੇਂ ਦੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ ਨਾ ਦਰਗਾਹ ਦੇ ਬਾਹਰ, ਇੱਥੋਂ ਤੁਸੀਂ ਸਮਾਨ ਜਿਹੜਾ ਲੈ ਸਕਦੇ ਹੋ ਅੰਦਰ ਜਿਹੜਾ ਮਤਲਬ ਸਮਾਨ ਚੜ੍ਹਦਾ ਹੈ ਨਾ ਮੱਥਾ ਟੇਕਣ ਵਾਸਤੇ। ਤੇ ਗੱਡੀਆਂ ਮੋਟਰਸਾਈਕਲ ਬਾਹਰ ਪਾਰਕਿੰਗ ਦੇ ਵਿੱਚ ਲਾ ਕੇ ਫਿਰ ਇੱਧਰ ਆਉਣਾ ਪੈਂਦਾ, ਕਿਉਂਕਿ ਅੱਜ ਵੀਰਵਾਰ ਦੇ ਦਿਨ ਕਰਕੇ ਬਹੁਤ ਇਕੱਠ ਹੁੰਦਾ ਇੱਥੇ ਸੰਗਤਾਂ ਦਾ। ਆ ਸਾਰੀਆਂ ਸੰਗਤਾਂ ਜਿਹੜੀਆਂ ਆ ਰਹੀਆਂ ਨੇ ਦਰਸ਼ਨ ਕਰਕੇ ਆ ਰਹੀਆਂ ਨੇ ਬਾਬਾ ਜੀ ਦੇ ਸਥਾਨ ਤੇ। ਤੇ ਦੂਰੋਂ ਹੀ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ। ਜਿਵੇਂ ਅਗਲੇ ਵਾਲੇ ਪਾਸੇ ਵੀ ਕੁਛ ਦੁਕਾਨਾਂ ਹੈਗੀਆਂ ਨੇ ਜਿਹੜੀਆਂ ਜਿਹੜਾ ਅੰਦਰ ਸਾਰਾ ਸਮਾਨ ਚੜ੍ਹਦਾ ਹੈ ਨਾ, ਆਹ ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਸਾਰਾ ਸਮਾਨ ਅੰਦਰ ਮੱਥਾ ਟੇਕਣ ਵਾਸਤੇ ਇੱਥੋਂ ਲੈ ਕੇ ਜਾਂਦੀਆਂ ਨੇ ਸੰਗਤਾਂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਥੇ ਵੀ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ, ਦੇਖ ਸਕਦੇ ਹੋ। ਲਓ ਜੀ, ਆਹ ਸਾਰਾ ਸਮਾਨ ਅੰਦਰ ਸੰਗਤਾਂ ਲੈ ਕੇ ਜਾਂਦੀਆਂ ਨੇ ਹਨਾ ਮੱਥਾ ਟੇਕਣ ਵਾਸਤੇ। ਤੇ ਆਲੇ ਦੁਆਲੇ ਹੋਰ ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ, ਕੁਝ ਹੋਰ ਸਮਾਨ ਵੀ ਜਿਹੜਾ ਹਨਾ ਮਿਲਦਾ। ਤੇ ਪਹਿਲਾਂ ਆਪਾਂ ਅੰਦਰੋਂ ਤੁਹਾਨੂੰ ਦਰਸ਼ਨ ਕਰਵਾਵਾਂਗੇ, ਫਿਰ ਬਾਹਰੋਂ ਸਾਰੀਆਂ ਦੁਕਾਨਾਂ ਇਹ ਦਿਖਾ ਦਾਂਗੇ। ਆ ਇੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੀਆਂ ਦੁਕਾਨਾਂ ਨੇ ਹਨਾ, ਇੱਥੋਂ ਸਾਰਾ ਸਮਾਨ ਆ ਜਿਹੜਾ ਮਿਲਦਾ। ਲਓ ਜੀ ਦੇਖੋ ਕੀ ਕੀ ਸਮਾਨ ਹੁੰਦਾ ਜੀ ਅੰਦਰ, ਕੀ ਕੀ ਸਮਾਨ ਚੜ੍ਹਦਾ ਬਾਬਾ ਜੀ ਦੇ?
ਇਹ ਬਾਈ ਜੀ ਸਾਡੀ ਨਿਆਜ਼ ਵੀ ਹੁੰਦੀ ਹੈ, ਚਾਦਰ ਹੁੰਦੀ ਹੈ ਤੇ ਦੀਵੇ ਤੇਲ ਹੁੰਦੇ ਜੀ, ਲੱਡੂ ਪਤਾਸੇ ਹੁੰਦੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ
ਇਹ ਸਾਡੀ ਸਾਡੀ ਪ੍ਰਸ਼ਾਦ ਵਾਲੀ ਦੁਕਾਨ ਹੈ।
ਠੀਕ ਹੈ ਜੀ। ਸਾਰਾ ਸਮਾਨ ਐਵੇਂ ਅੰਦਰ ਮੱਥਾ ਟੇਕਣ ਵਾਸਤੇ ਸੰਗਤਾਂ ਜਿਹੜੀਆਂ ਲੈ ਕੇ ਜਾਂਦੀਆਂ ਨੇ। ਤੇ ਲਓ ਜੀ,
ਆ ਜਾਓ ਵੀ।
ਤੇ ਆਹ ਰਸਤਾ ਇੱਧਰ ਅੰਦਰ ਜਾਂਦਾ ਦਰਗਾਹ ਨੂੰ ਹਨਾ। ਚੱਲਦੇ ਹਾਂ ਆਪਾਂ ਅੰਦਰ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ। ਤੇ ਅੱਗੇ ਵੀ ਬਹੁਤ ਸਾਰੀਆਂ ਜਿਹੜੀਆਂ ਦੁਕਾਨਾਂ ਹੈਗੀਆਂ ਨੇ ਇੱਥੇ।
ਤੇ ਬਹੁਤ ਭਾਰੀ ਇਕੱਠ ਆ ਅੱਜ ਇੱਥੇ ਇਸ ਸਥਾਨ ਤੇ ਵੀਰਵਾਰ ਦੇ ਦਿਨ ਕਰਕੇ। ਬਹੁਤ ਦੂਰੋਂ ਦੂਰੋਂ ਇੱਥੇ ਸੰਗਤਾਂ ਆਉਂਦੀਆਂ ਨੇ ਜਿਹੜੀਆਂ ਦਰਸ਼ਨਾਂ ਵਾਸਤੇ ਬਾਬਾ ਜੀ ਦੇ ਸਥਾਨ ਤੇ। ਇੱਧਰ ਆਲੇ ਦੁਆਲੇ ਸਾਰੇ ਹਨਾ ਦੁਕਾਨਾਂ ਨੇ, ਇੱਥੋਂ ਸਾਰਾ ਸਮਾਨ ਜਿਹੜਾ ਤੁਹਾਨੂੰ ਮਿਲ ਜੂਗਾ।
ਆਇਓ ਬੱਸ ਅੱਡੇ ਜੀ, ਬੱਸ ਅੱਡੇ, ਬੱਸ ਅੱਡੇ, ਲਾਲਾਂ ਵਾਲੇ ਪੀਰ ਦੇ ਬੱਸ ਅੱਡੇ, ਬੱਸ ਅੱਡੇ।
ਤੇ ਇੱਥੇ ਤੁਸੀਂ ਇਕੱਠ ਜਿਹੜਾ ਦੇਖ ਸਕਦੇ ਹੋ ਸੰਗਤਾਂ ਦਾ ਹਨਾ, ਬਹੁਤ ਭਾਰੀ ਇਕੱਠ ਆ ਜਿਹੜਾ ਹੋਇਆ ਹੋਇਆ। ਇੱਥੇ ਜਿਵੇਂ ਸੰਗਤਾਂ ਅੰਦਰ ਮੱਥਾ ਟੇਕਣ ਵਾਸਤੇ ਸਾਰਾ ਸਮਾਨ ਖਰੀਦ ਰਹੀਆਂ ਨੇ। ਜਿਵੇਂ ਆਹ ਢੋਲ ਵਾਲਾ ਬਾਈ ਖੜਾ ਹੈ ਨਾ ਇੱਥੇ, ਜਿਹਦੀਆਂ ਸੁੱਖਾਂ ਬਾਹਰ ਆਉਂਦੀਆਂ ਨੇ ਉਹ ਫਿਰ ਢੋਲ ਨਾਲ ਅੰਦਰ ਤੱਕ ਜਾਂਦੇ ਨੇ ਮੱਥਾ ਟੇਕਣ ਵਾਸਤੇ। ਲਓ ਜੀ, ਜਿਵੇਂ ਜਿਵੇਂ ਆਪਾਂ ਅੱਗੇ ਜਾਈ ਜਾਣਾ ਉਵੇਂ ਉਵੇਂ ਇੱਥੇ ਇਕੱਠ ਆ ਜਿਹੜਾ ਵਧੀ ਜਾਣਾ। ਅੰਦਰ ਢੋਲ ਦੇ ਨਾਲ ਜਿਹੜਾ ਮੱਥਾ ਟੇਕਣ ਲਈ ਜਾਂਦੇ ਨੇ ਹਨਾ ਸਾਰੇ, ਜਿਨ੍ਹਾਂ ਦੀਆਂ ਸੁੱਖਾਂ ਬਾਹਰ ਆਉਂਦੀਆਂ ਨੇ ਇੱਥੇ। ਤੇ ਚੱਲਦੇ ਆ ਇੱਥੋਂ ਆਪਾਂ ਅੰਦਰ ਚੱਲਦੇ ਆਂਗੇ। ਆ ਇੱਥੇ ਠੰਡੀ ਛਬੀਲ ਹਨਾ ਪਾਣੀ ਦੀ ਜਿਹੜੀ ਲਾਈ ਹੋਈ ਆ ਸੰਗਤਾਂ ਵਾਸਤੇ ਇੱਥੇ। ਜਿਵੇਂ ਆਪਾਂ ਦੱਸਿਆ ਕਿ ਬਹੁਤ ਭਾਰੀ ਇਕੱਠ ਹੁੰਦਾ ਹਨਾ, ਤੇ ਇੱਥੋਂ ਹੀ ਦੂਰੋਂ ਹੀ ਲਾਈਨਾਂ ਲੱਗਣੀਆਂ ਜਿਹੜੀ ਸ਼ੁਰੂ ਹੋ ਜਾਂਦੀਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਦੇਖ ਸਕਦੇ ਹੋ ਤੁਸੀਂ ਬਹੁਤ ਭਾਰੀ ਇਕੱਠ ਆ ਜਿਹੜਾ ਸੰਗਤਾਂ ਦਾ ਹਨਾ ਦਰਸ਼ਨ ਕਰਨ ਵਾਸਤੇ। ਆ ਇੱਥੋਂ ਦਰਗਾਹ ਦੇ ਅੰਦਰ ਜਾਣ ਦਾ ਜਿਹੜਾ ਦੁਆਰ ਆ ਗਿਆ। ਬਾਕੀ ਤੁਸੀਂ ਇਕੱਠ ਦੇਖ ਸਕਦੇ ਹੋ ਸੰਗਤਾਂ ਦਾ ਜਿਹੜਾ ਬਹੁਤ ਭਾਰੀ ਇਕੱਠ ਆ।
ਆਪਾਂ ਦਰਗਾਹ ਦੇ ਅੰਦਰ ਆ ਗਏ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਭਾਰੀ ਇਕੱਠ ਆ ਜਿਹੜਾ ਸੰਗਤਾਂ ਦਾ ਹੋਇਆ ਹੋਇਆ ਹਨਾ। ਤੇ ਵੀਰਵਾਰ ਦੇ ਦਿਨ ਨੂੰ ਇਸ ਤਰ੍ਹਾਂ ਹੀ ਇੱਥੇ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਦਰਸ਼ਨ ਕਰਨ ਵਾਸਤੇ। ਤੁਸੀਂ ਦੇਖੋ ਬਹੁਤ ਵੱਡੀ ਲਾਈਨ ਜਿਹੜੀ ਲੱਗੀ ਹੋਈ ਹੈ ਮੱਥਾ ਟੇਕਣ ਨੂੰ। ਚੱਲਦੇ ਹਾਂ ਆਪਾਂ ਅੰਦਰ, ਹੁਣ ਤੁਹਾਨੂੰ ਅੰਦਰੋਂ ਜਿਹੜੇ ਦਰਸ਼ਨ ਕਰਵਾਵਾਂਗੇ। ਤੇ ਇੱਥੇ ਜਿਹੜੀ ਆ ਸਾਹਮਣੇ ਕੰਧ ਬਣੀ ਹੋਈ ਹੈ ਨਾ ਇੱਕ, ਸਾਹਮਣੇ ਮੈਂ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਜਿਹੜੀ ਆਹ ਕੰਧ ਹੈ, ਇਹ ਕਹਿੰਦੇ ਰਾਤੋਂ ਰਾਤ ਜਿੰਨਾਂ ਵੱਲੋਂ ਕੰਧ ਬਣਾਈ ਗਈ ਸੀ। ਜਿਹੜੀ ਇਹ ਕੰਧ ਤੁਸੀਂ ਦੇਖ ਰਹੇ ਹੋ, ਨੇੜੋਂ ਵੀ ਆਪਾਂ ਤੁਹਾਨੂੰ ਇਹ ਕੰਧ ਦਿਖਾਵਾਂਗੇ। ਇਹ ਰਾਤੋਂ ਰਾਤ ਜਿੰਨਾਂ ਵੱਲੋਂ ਬਣਾਈ ਗਈ ਸੀ ਕੰਧ, ਤੇ ਬਿਨਾਂ ਸੀਮੈਂਟ ਤੋਂ, ਬਿਨਾਂ ਰੇਤੇ ਬਜਰੀ ਤੋਂ। ਤੇ ਚੱਲਦੇ ਹਾਂ ਆਪਾਂ ਅੰਦਰ, ਹੁਣ ਦਰਸ਼ਨ ਕਰਵਾਵਾਂਗੇ ਤੁਹਾਨੂੰ। ਤੇ ਆਹ ਇਧਰੋਂ ਗੇਟ ਹੈ ਜਿਹੜਾ ਦਰਗਾਹ ਦੇ ਵਿੱਚ ਜਾਣ ਵਾਸਤੇ, ਦੇਖ ਸਕਦੇ ਹੋ ਤੁਸੀਂ। ਆਹ ਗੇਟ ਰਾਹੀਂ ਐਂਟਰੀ ਹੁੰਦੀ ਆ ਅੰਦਰ ਮੱਥਾ ਟੇਕਣ ਵਾਸਤੇ, ਤੇ ਇਧਰੋਂ ਜਿਹੜਾ ਦੂਸਰਾ ਗੇਟ ਆ, ਉਹ ਦੂਸਰੇ ਗੇਟ ਰਾਹੀਂ ਬਾਹਰ ਜਿਹੜਾ ਆਇਆ ਜਾਂਦਾ ਇੱਥੋਂ। ਤੇ ਅੱਜ ਜਿਹੜੀ ਕੰਧ ਬਾਰੇ ਆਪਾਂ ਤੁਹਾਨੂੰ ਦੱਸਿਆ, ਇਹ ਕੰਧ ਦੇ ਚਾਰੋਂ ਪਾਸੇ ਜਿਹੜਾ ਮੱਥਾ ਟੇਕਿਆ ਜਾਂਦਾ, ਉਹ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ। ਦਰਗਾਹ ਦੇ ਅੰਦਰ ਆ ਗਏ ਆਪਾਂ।
ਹੋ ਕੇ ਪਰਕਰਮਾ ਹੋ ਗਈ ਨਾ ਬਾਬੇ ਦੀ, ਉਹ ਚੜਾ ਕੇ ਫਿਰ ਨਿਆਜ਼ ਇੱਥੇ ਚਿਰਾਗ ਲਾਵਾਂਗੇ ਬਾਬੇ ਦੇ।
ਲਓ ਜੀ, ਇੱਧਰੋਂ ਆਪਾਂ ਦਰਸ਼ਨ ਕਰਵਾਤੇ ਤੁਹਾਨੂੰ ਤੇ ਇੱਧਰ ਅੱਗੇ ਆਪਾਂ ਦਰਸ਼ਨ ਕਰਵਾਉਣੇ ਆ। ਤੇ ਆਹ ਜਿਹੜੀ ਆਪਾਂ ਕੰਧ ਤੁਹਾਨੂੰ ਦਿਖਾ ਰਹੇ ਸੀ, ਹੁਣ ਕੰਧ ਦੇ ਬਿਲਕੁਲ ਆਪਾਂ ਕੋਲੇ ਆ ਗਏ। ਇਹ ਉਹੀ ਕੰਧ ਹੈ ਜਿਹੜੀ ਇੱਕ ਦਿਨ ਦੇ ਵਿੱਚ ਬਣਾਈ ਗਈ ਸੀ, ਦੇਖ ਸਕਦੇ ਹੋ, ਬਿਨਾਂ ਸੀਮੈਂਟ ਬਿਨਾਂ ਬਜਰੀ ਤੋਂ ਇਹ ਜਿੰਨਾਂ ਵੱਲੋਂ ਬਣਾਈ ਗਈ ਸੀ ਕੰਧ ਜਿਹੜੀ ਆਹ ਦੇਖ ਰਹੇ ਹੋ ਤੁਸੀਂ। ਇਹ ਸਾਰੀ ਦਰਗਾਹ ਦੇ ਆਲੇ ਦੁਆਲੇ ਚਾਰੋਂ ਪਾਸੇ ਆ। ਅੱਗੇ ਦਰਸ਼ਨ ਕਰਵਾਉਣੇ ਆ ਆਪਾਂ ਤੁਹਾਨੂੰ। ਤੇ ਇੱਥੇ ਇਸ ਤਰ੍ਹਾਂ ਮੱਥਾ ਜਿਹੜਾ ਟੇਕਿਆ ਜਾਂਦਾ ਨਾ ਚਿਰਾਗ ਲਾ ਕੇ। ਵੀਰਵਾਰ ਦੇ ਦਿਨ ਬਹੁਤ ਭਾਰੀ ਇਕੱਠ ਹੁੰਦਾ ਜਿਹੜਾ ਹਨਾ ਇੱਥੇ।
ਤੇ ਇੱਧਰ ਅੱਗੇ ਵਾਲੇ ਪਾਸੇ ਜਿਹੜਾ ਤੇਲ ਪਾਇਆ ਜਾਂਦਾ ਜੋਤ ਦੇ ਵਿੱਚ। ਇਸ ਤਰ੍ਹਾਂ ਇੱਥੇ ਜੋਤ ਦੇ ਵਿੱਚ ਜਿਹੜਾ ਸੰਗਤਾਂ ਵੱਲੋਂ ਤੇਲ ਜਿਹੜਾ ਪਾਇਆ ਜਾਂਦਾ ਹਨਾ। ਲਓ ਜੀ। ਤੇ ਇੱਧਰ ਜਿਹੜੀ ਧੂਫ ਲਾਈ ਜਾਂਦੀ ਹੈ ਸੰਗਤਾਂ ਵੱਲੋਂ, ਇੱਥੇ ਮੱਥਾ ਟੇਕਿਆ ਜਾਂਦਾ। ਹੁਣ ਬਿਲਕੁਲ ਕੋਲੇ ਆਪਾਂ ਉਹ ਦੀਵਾਰ ਦੇ ਨੇੜਿਓਂ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆ ਦਰਗਾਹ ਆ ਗਈ ਤੇ ਇੱਥੇ ਵੀ ਸਥਾਨ ਜਿਹੜਾ ਬਣਿਆ ਹੋਇਆ। ਤੇ ਆਹ ਸਥਾਨ ਤੇ ਵੀ ਜਿਹੜਾ ਮੱਥਾ ਟੇਕਿਆ ਜਾਂਦਾ।
ਹੁਣ ਆਪਾਂ ਚੱਲਾਂਗੇ ਦਰਗਾਹ ਤੋਂ ਬਾਹਰ ਤੇ ਦੂਸਰੇ ਦਰਵਾਜ਼ੇ ਰਾਹੀਂ ਬਾਹਰ ਜਾਵਾਂਗੇ। ਅੰਦਰੋਂ ਆਪਾਂ ਦਰਸ਼ਨ ਤੁਹਾਨੂੰ ਕਰਵਾਤੇ। ਇਸ ਤਰ੍ਹਾਂ ਇੱਥੇ ਜਿਹੜਾ ਮੱਥਾ ਟੇਕਿਆ ਜਾਂਦਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਥੋਂ ਆਪਾਂ ਹੁਣ ਬਾਹਰ ਜਾ ਰਹੇ ਹਾਂ ਤੇ ਇਸ ਤਰ੍ਹਾਂ ਇੱਥੇ ਆ ਦੀਵਾਰ ਦੇ ਚਾਰੇ ਪਾਸਿਆਂ ਤੇ ਨਾ ਮੱਥਾ ਜਿਹੜਾ ਟੇਕਿਆ ਜਾਂਦਾ ਆ ਇੱਥੇ। ਲਓ ਜੀ, ਦੇਖ ਸਕਦੇ ਹੋ ਤੁਸੀਂ, ਬਿਨਾਂ ਸੀਮੈਂਟ ਤੋਂ ਹਨਾ ਤੇ ਬਿਨਾਂ ਬਜਰੀ ਰੇਤੇ ਤੋਂ ਇਹ ਇੱਕ ਦਿਨ ਦੇ ਵਿੱਚ ਤਿਆਰ ਹੋ ਗਈ ਸੀ ਜਿਹੜੀ ਦੀਵਾਰ। ਸੰਗਤਾਂ ਵੱਲੋਂ ਇੱਥੇ ਜਿਹੜਾ ਮੱਥਾ ਟੇਕਿਆ ਜਾਂਦਾ। ਤੇ ਚੱਲਦੇ ਹਾਂ ਇੱਥੋਂ ਆਪਾਂ ਹੁਣ ਅਗਲੇ ਵਾਲੇ ਪਾਸੇ ਨੂੰ। ਤੇ ਇਸ ਤਰ੍ਹਾਂ ਇੱਥੇ ਬਹੁਤ ਸਾਰੇ ਬਾਬੇ ਹਨਾ ਬੈਠੇ ਹੁੰਦੇ ਨੇ, ਜਿਨ੍ਹਾਂ ਦੀਆਂ ਸੁੱਖਾਂ ਬਾਹਰ ਆਉਂਦੀਆਂ ਨੇ, ਫਿਰ ਉਹ ਐਵੇਂ ਇੱਥੇ ਲੱਡੂ ਜਿਹੜੇ ਵੰਡ ਦਿੰਦੇ ਨੇ, ਜਿਵੇਂ ਆ ਬਾਈ ਹੋਣੀ ਵੰਡ ਰਹੇ ਨੇ ਦਰਗਾਹ ਦੇ ਸਾਰੇ ਆਲੇ ਦੁਆਲੇ। ਤੇ ਇੱਧਰੋਂ ਤੁਸੀਂ ਇਕੱਠ ਜਿਹੜਾ ਦੇਖ ਸਕਦੇ ਹੋ ਹਨਾ, ਸੰਗਤਾਂ ਦੀਆਂ ਲਾਈਨਾਂ ਜਿਹੜੀਆਂ ਮੱਥਾ ਟੇਕਣ ਵਾਸਤੇ ਦੇਖ ਸਕਦੇ ਹੋ, ਬਹੁਤ ਲੰਬੀਆਂ ਲੰਬੀਆਂ ਲਾਈਨਾਂ ਨੇ ਸੰਗਤਾਂ ਦੀਆਂ ਦਰਸ਼ਨ ਕਰਨ ਵਾਸਤੇ। ਲਓ ਜੀ, ਆਹ ਦੇਖੋ ਤੁਸੀਂ, ਇੱਥੋਂ ਸੰਗਤਾਂ ਸਾਰੀਆਂ ਮੱਥਾ ਟੇਕਣ ਵਾਸਤੇ ਹਨਾ ਜਾਂਦੀਆਂ ਨੇ। ਲਓ ਜੀ, ਆਹ ਇੱਥੋਂ ਜਿਹੜੀ ਐਂਟਰੀ ਹੈ ਹਨਾ, ਇੱਥੋਂ ਸੰਗਤਾਂ ਜਿਹੜੀਆਂ ਅੰਦਰ ਆਉਂਦੀਆਂ ਨੇ। ਲਓ ਜੀ, ਜਿਵੇਂ ਆਪਾਂ ਦੱਸੀ ਹੈ ਤੁਹਾਨੂੰ, ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਹਨਾ, ਬਹੁਤ ਭਾਰੀ ਜਿਹੜਾ ਇਕੱਠ ਆਉਂਦਾ।
ਉੱਥੋਂ ਹੀ ਆਏ ਸੀ ਯਾਰ। ਉਹ ਨਹੀਂ ਯਾਰ, ਉਧਰੋਂ ਆਏ ਆ, ਹਜੇ ਉਧਰੋਂ ਆਏ ਆ।
ਤੇ ਹੁਣ ਬਾਹਰ ਚੱਲਦੇ ਹਾਂ ਤੇ ਬਾਹਰੋਂ ਸਾਰਾ ਤੁਹਾਨੂੰ ਆਪਾਂ ਦਿਖਾਉਨੇ ਆ। ਤੇ ਇੱਥੇ ਸੰਗਤਾਂ ਦੇ ਬੈਠਣ ਵਾਸਤੇ ਜਿਹੜਾ ਸਾਹਮਣੇ ਬਣਿਆ ਹੋਇਆ ਇੱਕ ਹਾਲ, ਜਿਵੇਂ ਜਿਹੜੀਆਂ ਸੰਗਤਾਂ ਆਉਂਦੀਆਂ ਨੇ ਚੌਂਕੀ ਭਰਨ ਵਾਸਤੇ, ਉਹ ਇੱਕ ਦਿਨ ਪਹਿਲਾਂ ਵੀ ਇੱਥੇ ਬਹੁਤ ਸਾਰੀਆਂ ਸੰਗਤਾਂ ਜਿਵੇਂ ਆ ਜਾਂਦੀਆਂ ਨੇ। ਤੇ ਕੁਛ ਕੁ ਸੰਗਤਾਂ ਆਹ ਸਾਈਡ ਵੀ ਜਿਵੇਂ ਬੈਠੀਆਂ ਨੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਸਾਹਮਣੇ ਆ ਹਾਲ ਆ ਜਿਹੜਾ, ਇੱਥੇ ਸੰਗਤਾਂ ਸਾਰੀਆਂ ਬੈਠਦੀਆਂ ਨੇ। ਜਿਵੇਂ ਕਈ ਇੱਕ ਦਿਨ ਪਹਿਲਾਂ ਇੱਥੇ ਆ ਜਾਂਦੇ ਨੇ ਚੌਂਕੀ ਭਰਨ ਵਾਸਤੇ। ਲਓ ਜੀ, ਇਸ ਇੱਥੇ ਵੀ ਬਹੁਤ ਭਾਰੀ ਇਕੱਠ ਆ ਜਿਹੜਾ ਸੰਗਤਾਂ ਦਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਸੰਗਤਾਂ ਦੇ ਬੈਠਣ ਵਾਸਤੇ ਜਿਹੜਾ ਇੱਥੇ ਬਣਾਇਆ ਹੋਇਆ। ਤੇ ਆਹ ਸਾਈਡ ਇੱਥੇ ਜਿਹੜੀ ਛਬੀਲ ਚੱਲ ਰਹੀ ਹੈ ਠੰਡੀ। ਲਓ ਜੀ, ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਆ ਉਹ ਲਾਈ ਹੋਈ ਹੈ, ਦੇਖ ਸਕਦੇ ਹੋ। ਤੇ ਆਹ ਇੱਥੇ ਨਗਾਰਾ ਜਿਹੜਾ ਨਾ, ਇਹ ਕਿਹਾ ਜਾਂਦਾ ਕਿ ਬਾਬਾ ਜੀ ਦਾ ਨਗਾਰਾ ਹੈ, ਦੇਖ ਸਕਦੇ ਹੋ ਤੁਸੀਂ। ਇਹ ਜਦੋਂ ਆਪਾਂ ਇਧਰੋਂ ਦਰਗਾਹ ਤੋਂ ਬਾਹਰ ਆਉਂਦੇ ਆ ਨਾ, ਤੇ ਬਾਹਰ ਆਉਣ ਸਾਰੇ ਇਸ ਸਥਾਨ ਤੇ ਹੈਗਾ ਜਿਹੜਾ। ਲਓ ਜੀ, ਦਰਸ਼ਨ ਕਰ ਸਕਦੇ ਹੋ। ਲਓ ਜੀ, ਅੰਦਰੋਂ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਕਰਵਾਤੇ ਹਨਾ, ਤੇ ਇੱਥੋਂ ਹੁਣ ਬਾਹਰ ਜਾਂਦੇ ਆ। ਆ ਬਾਹਰ ਜਾਣ ਦਾ ਜਿਹੜਾ ਰਸਤਾ, ਬਾਕੀ ਬਹੁਤ ਭਾਰੀ ਜਿਹੜਾ ਇਕੱਠ ਹੈਗਾ ਸੰਗਤਾਂ ਦਾ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਹਨਾ। ਤੇ ਇੱਥੇ ਮੈਂ ਪੁੱਛਿਆ, ਕਹਿੰਦੇ ਵੀ ਆਹ ਦੋ ਮਹੀਨੇ ਇਸੇ ਤਰ੍ਹਾਂ ਹਨਾ ਇਕੱਠ ਰਹਿੰਦਾ ਹਰੇਕ ਵੀਰਵਾਰ ਨੂੰ ਇੱਥੇ। ਤੇ ਇੱਥੇ ਜਿਹੜਾ ਲੰਗਰ ਵੀ ਚੱਲ ਰਿਹਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਪ੍ਰਸ਼ਾਦੇ ਦਾ ਲੰਗਰ ਜਿਹੜਾ ਲਾਇਆ ਹੋਇਆ ਸੰਗਤਾਂ ਵਾਸਤੇ, ਦੇਖ ਸਕਦੇ ਹੋ। ਲਓ ਜੀ, ਜਿਵੇਂ ਉਧਰ ਛਬੀਲ ਲਾਈ ਹੋਈ ਆ, ਉਸੇ ਤਰ੍ਹਾਂ ਇੱਥੇ ਲੰਗਰ ਜਿਹੜਾ ਚੱਲ ਰਿਹਾ। ਤੇ ਚੱਲਦੇ ਆ ਇੱਥੋਂ ਬਾਹਰ ਨੂੰ। ਤੇ ਇੱਥੋਂ ਆਪਾਂ ਬਾਹਰ ਆ ਗਏ। ਤੇ ਆਹ ਬਾਹਰਲੇ ਵਾਲੇ ਪਾਸੇ ਵੀ ਬਹੁਤ ਸਾਰੀਆਂ ਇੱਥੇ ਜਿਹੜੀਆਂ ਦੁਕਾਨਾਂ ਹੈਗੀਆਂ ਨੇ ਹਨਾ। ਆਪਾਂ ਐਂਟਰ ਦੂਸਰੇ ਰਸਤੇ ਰਾਹੀਂ ਹੋਏ ਸੀਗੇ, ਤੇ ਇਧਰੋਂ ਆਪਾਂ ਹੁਣ ਦਰਸ਼ਨ ਤੁਹਾਨੂੰ ਕਰਵਾਤੇ ਤੇ ਚੱਲਦੇ ਆਂ ਬਾਹਰ ਨੂੰ। ਤੇ ਦਰਗਾਹ ਜਿਹੜੀ ਬਹੁਤ ਉੱਚੀ ਥਾਂ ਤੇ ਬਣੀ ਹੋਈ ਹੈ, ਤੇ ਇਹ ਥਾਂ ਕਾਫੀ ਉੱਚੀ ਆ, ਥੱਲੇ ਵਾਲਾ ਪਾਸਾ ਕਾਫੀ ਨੀਵਾਂ ਰਹਿ ਜਾਂਦਾ ਇੱਥੋਂ। ਲਓ ਜੀ, ਆਹ ਦੁਕਾਨਾਂ ਹਨਾ, ਜਿਵੇਂ ਪਹਿਲਾਂ ਆਪਾਂ ਤੁਹਾਨੂੰ ਦਿਖਾਈਆਂ ਹੀ ਸੀਗੀਆਂ ਇੱਥੇ। ਲਓ ਜੀ, ਇਹ ਆ ਦੇਖ ਸਕਦੇ ਹੋ ਜਿਵੇਂ ਫੁੱਲ ਹੋ ਗਏ ਹਨਾ, ਇਹ ਅੰਦਰ ਚੜਾਏ ਜਾਂਦੇ ਨੇ। ਲਓ ਜੀ, ਬਹੁਤ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਹੈਗੀਆਂ ਨੇ। ਆ ਸੰਗਤਾਂ ਜਿਵੇਂ ਸਮਾਨ ਲੈ ਕੇ ਇੱਥੋਂ ਜਾ ਰਹੀਆਂ ਨੇ ਹਨਾ ਮੱਥਾ ਟੇਕਣ ਵਾਸਤੇ। ਲਓ ਜੀ, ਸਾਰਾ ਇਹ ਆਲੇ ਦੁਆਲੇ ਇੱਥੇ ਬਾਜ਼ਾਰ ਆ ਹਨਾ, ਬਹੁਤ ਸਾਰੀਆਂ ਦੁਕਾਨਾਂ ਨੇਗੀਆਂ। ਲਓ ਜੀ, ਦੇਖ ਸਕਦੇ ਹੋ ਤੁਸੀਂ।
ਹੋਰ ਸੁਣਾ, ਕਿੰਨੇ ਪੈ ਗਏ? ਵਾਧੂ ਆਇਆ ਯਾਰ, ਆਉਣਾ ਮੁੜ ਕੇ ਤਿੰਨ ਤਿੰਨ ਸੌ ਪਏਗਾ।
ਆ ਇੱਧਰ ਵੀ ਅੱਗੇ ਬਹੁਤ ਵੱਡਾ ਇਹ ਜਿਹੜਾ ਸਾਰਾ ਬਾਜ਼ਾਰ ਆ ਹਨਾ, ਇੱਥੇ ਦੇਖ ਸਕਦੇ ਹੋ ਤੁਸੀਂ ਦੂਰ ਦੂਰ ਤੱਕ ਦੁਕਾਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਆ ਕੁਝ ਹੋਰ ਸਮਾਨ ਹੋ ਗਿਆ ਜਿਵੇਂ ਹਨਾ, ਚੂੜੀਆਂ ਹੋ ਗਈਆਂ, ਐਵੇਂ ਦੀਆਂ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ। ਤੇ ਇੱਥੇ ਆ ਕੁਝ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਹੈਗੀਆਂ ਨੇ। ਲਓ ਜੀ, ਇਹ ਸਾਰਾ ਆਲੇ ਦੁਆਲੇ ਇੱਥੇ ਬਾਜ਼ਾਰ ਆ। ਆ ਦੇਖ ਸਕਦੇ ਹੋ ਇੱਥੇ ਦੁਕਾਨਾਂ। ਲਓ ਜੀ, ਦੂਰ ਦੂਰ ਤੱਕ ਇੱਥੇ ਦੁਕਾਨਾਂ ਨੇ ਜਿਹੜੀਆਂ ਦੇਖ ਸਕਦੇ ਹੋ। ਲਓ ਜੀ, ਆ ਜਿਵੇਂ ਆਟੋ ਦੇ ਵਿੱਚ ਹਨਾ ਸੰਗਤਾਂ ਸਾਰੀਆਂ ਉੱਥੇ ਜਾਣ ਵਾਲੀਆਂ ਹੀ ਨੇ। ਕੁਛ ਕੁ ਸੰਗਤਾਂ ਆਪਦੇ ਸਾਧਨਾਂ ਤੇ ਹਨਾ, ਕੁਛ ਕੁ ਸੰਗਤਾਂ ਬੱਸਾਂ ਦੇ ਵਿੱਚ ਦੂਰੋਂ ਦੂਰੋਂ ਚੱਲ ਕੇ ਇੱਥੇ ਦਰਸ਼ਨਾਂ ਵਾਸਤੇ ਆਉਂਦੀਆਂ ਨੇ। ਲਓ ਜੀ, ਇੱਥੇ ਤੱਕ ਇਹ ਸਾਰਾ ਬਾਜ਼ਾਰ ਆ ਜਿਹੜਾ ਲੱਗਿਆ ਹੁੰਦਾ ਹਨਾ, ਦੁਕਾਨਾਂ ਜਿਹੜੀਆਂ ਸਾਰੀਆਂ ਲੱਗੀਆਂ ਹੁੰਦੀਆਂ ਨੇ ਦੂਰ ਦੂਰ ਤੱਕ। ਜਿਵੇਂ ਮੈਂ ਦੱਸਿਆ ਸੀ ਆ ਜਿਵੇਂ ਆਹ ਢੋਲ ਵਾਲਾ ਬਾਈ ਆ ਹਨਾ, ਤੇ ਅੱਗੇ ਵਾਲੇ ਪਾਸੇ ਵੀ ਆ ਢੋਲ ਵਾਲੇ ਬਾਈ ਆ ਰਹੇ ਨੇ, ਜਿਨ੍ਹਾਂ ਦੀ ਇੱਥੇ ਸੁੱਖਾਂ ਬਾਹਰ ਆ ਜਾਂਦੀਆਂ ਨੇ, ਫਿਰ ਉਹ ਢੋਲ ਨਾਲ ਅੰਦਰ ਜਾਂਦੇ ਨੇ, ਮੱਥਾ ਟੇਕਦੇ ਨੇ। ਤੇ ਅਗਲੇ ਵਾਲੇ ਪਾਸੇ ਇੱਕ ਜਾ ਵੀ ਰਹੀਆਂ ਨੇ ਹਨਾ ਸੰਗਤਾਂ, ਫਿਰ ਉਹ ਮੱਥਾ ਟੇਕਣ ਜਾਂਦੇ ਨੇ ਨਾਲ ਢੋਲ ਲੈ ਕੇ। ਆ ਜਿਵੇਂ ਸਾਹਮਣੇ ਆ ਢੋਲ ਬਾਈ ਵਜਾ ਰਿਹਾ ਨਾ, ਇਹ ਹੁਣ ਢੋਲ ਨਾਲ ਅੰਦਰ ਜਾਣਗੇ ਮੱਥਾ ਟੇਕਣ ਵਾਸਤੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਇੱਥੇ ਵੀ ਕੁਛ ਬਾਹਰ ਜਿਹੜੀਆਂ ਛਬੀਲਾਂ ਲਾਈਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਵੀ ਬਹੁਤ ਸਾਰੀਆਂ ਜਿਹੜੀਆਂ ਦੁਕਾਨਾਂ ਨੇਗੀਆਂ ਨਾਲ ਨਾਲ ਕੁਛ ਹੋਰ ਸਮਾਨ ਵਾਲੀਆਂ ਹਨਾ। ਲਓ ਜੀ, ਤੇ ਘੁੰਮ ਕੇ ਆਪਾਂ ਦੁਬਾਰਾ ਜਿੱਥੋਂ ਦਰਗਾਹ ਦੇ ਵਿੱਚ ਆਪਾਂ ਐਂਟਰ ਹੋਏ ਸੀਗੇ ਹਨਾ, ਮੇਨ ਗੇਟ ਵੱਲ, ਆਪਾਂ ਉੱਥੇ ਆ ਗਏ। ਦੁਕਾਨਾਂ ਇੱਥੇ ਦੇਖ ਸਕਦੇ ਹੋ ਦੋਨੋਂ ਸਾਈਡ ਲੱਗੀਆਂ ਹੋਈਆਂ। ਲਓ ਜੀ, ਇੱਥੇ ਬਾਹਰ ਦੂਰ ਦੂਰ ਤੱਕ ਤੁਹਾਨੂੰ ਦੁਕਾਨਾਂ ਜਿਹੜੀਆਂ ਮਿਲ ਜਾਣਗੀਆਂ, ਸਾਰੀਆਂ ਆਪਾਂ ਦਿਖਾਈ ਦਿੱਤੀਆਂ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ ਪੀਰ ਬਾਬਾ ਹੈਦਰ ਸ਼ੇਖ ਜੀ ਦੇ ਸਥਾਨ ਦੇ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।